ਅਮਰ ਕਹਿੰਦੇ ਤੂੰ ਵੀ ਹੋ ਜਾਵੇਂਗਾ।
ਜਿਹਨੂੰ ਅਮਰ ਅਮਰ ਕਹਿੰਦੇ ਤੂੰ ਵੀ ਹੋ ਜਾਵੇਂਗਾ।
ਸਦਨੇ ਤੇ ਗਨ ਕਾਨੂੰ ਵੀ ਪਾਰ ਲੰਘਾ ਜਾਵੇ।
ਗੁਰਬਾਣੀ ਗੁਰੂਆਂ ਦੀ ਸੱਚਖੰਡ ਨੂੰ ਲੈ ਜਾਵੇ। ਗੁਰਬਾਣੀ ਭਗਤਾਂ ਦੀ ਸੱਚਖੰਡ ਨੂੰ ਲੈ ਜਾਵੇ।
ਆਪਾਂ ਰਲ ਮਿਲ ਕੇ ਸਾਰੇ ਗਾਵੋ ਸੱਚੀ ਬਾਣੀ ਨੂੰ।
ਆਪਾਂ ਰਲ ਮਿਲ ਕੇ ਸਾਰੇ ਗਾਵੋ ਸੱਚੀ ਬਾਣੀ ਨੂੰ।
ਪਲ ਵਿੱਚ ਸੁਲਝਾ ਦੇਵੇ ਅਲਝੀ ਹੋਈ ਤਾਣੀ ਨੂੰ।
ਪਲ ਵਿੱਚ ਸੁਲਝਾ ਦੇਵੇ ਅਲਝੀ ਹੋਈ ਤਾਣੀ ਨੂੰ।
ਦੁੱਖ ਰੋਗ ਹਜ਼ਾਰਾਂ ਜੋ ਸਭ ਕਸ਼ਟ ਮਿਟਾ ਜਾਵੇ।
ਗੁਰਬਾਣੀ ਗੁਰੂਆਂ ਦੀ ਸੱਚਖੰਡ ਨੂੰ ਲੈ ਜਾਵੇ।
ਸੱਚਖੰਡ ਗੁਰਬਾਣੀ ਭਗਤਾਂ ਦੀ ਸੱਚਖੰਡ ਨੂੰ ਲੈ ਜਾਵੇ।
ਗੁਰਬਾਣੀ ਭਗਤਾਂ ਸੱਚਖੰਡ
ਆਓ ਬੇਅੰਤ ਅੰਮ੍ਰਿਤ ਬਾਣੀ ਦੇ ਗੁਣ ਗਾਇਨ ਹੋਏ, ਬੇਅੰਤੀ ਲੰਗਰ ਭੰਡਾਰੇ ਚੱਲੇ। ਆਓ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀਆਂ ਦਾ ਸੰਸਾਰ ਦੇ ਵਿੱਚ ਆਉਣਾ ਹੋਇਆ। ਫੇਰ ਬਹੁਤ ਹੀ ਸਤਿਕਾਰਯੋਗ ਸਮੁੱਚੀਆਂ ਸੰਗਤਾਂ ਨੂੰ ਇਸ ਦਰ ਘਰ ਦੇ ਸੇਵਾਦਾਰ ਜਥੇਦਾਰ ਭਾਈ ਸਾਹਿਬ ਭਾਈ ਨਿੱਕਾ ਸਿੰਘ ਜੀ, ਜਥੇਦਾਰ ਭਾਈ ਸਾਹਿਬ ਭਾਈ ਸੰਗਤ ਜੀ ਮਨੋਹਰ ਸਿੰਘ ਜੀ, ਗੁਰੂ ਕੇ ਪਿਆਰੇ ਸਿੰਘਾਂ ਨੂੰ ਗੁਰੂ ਘਰ ਕੇ ਵਜ਼ੀਰ ਬਾਬਾ ਜੀ, ਸਾਰੇ ਬੁੱਢਾ ਦਲ ਦੇ ਸੇਵਕ ਸੇਵਾਦਾਰ ਨਿਹੰਗ ਸਿੰਘ, ਸਾਰੇ ਗੁਰੂ ਮਹਾਰਾਜ ਦੇ ਲਾਡਲੀਆਂ ਫੌਜਾਂ ਨੂੰ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੇ ਅਵਤਾਰ ਦੇਣ ਦੇ ਲੱਖ ਲੱਖ ਵਧਾਈ। ਆਓ ਇਤਨੀ ਹਾਜ਼ਰੀ ਕਰੋ, ਪ੍ਰਵਾਨ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਲਾਓ ਚਰਨਾਂ 'ਚ, ਗੁਰ ਫਤਿਹ ਬੁਲਾਓ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਜੀ ਜਥੇਦਾਰ।
ਮਾੜੀ ਆਵਾਜ਼ ਛੱਡੋ ਸ਼ਰੰਗੀ। ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਜੀ ਵਾਹਿਗੁਰੂ।
ਹਾਂਜੀ। ਵਾਹਿਗੁਰੂ।
ਜਥੇਦਾਰ ਬਾਬਾ ਮਨੋਹਰ ਸਿੰਘ ਜੀ, ਸਾਡੇ ਚਮਿੰਡਿਆਂ ਤੋਂ ਭਾਈ ਹਰਜਿੰਦਰ ਸਿੰਘ ਜੀ, ਹੋਰ ਪਤਵੰਤੇ ਸੱਜਣ, ਲਾਡਲੀਆਂ ਗੁਰੂ ਦੀਆਂ ਫੌਜਾਂ ਪਹੁੰਚੀਆਂ। ਜਦੋਂ ਮੈਂ ਦਰਬਾਰ ਵਿੱਚ ਆਇਆ, ਮੇਰੇ ਮਨ 'ਚ ਇੱਕ ਸੋਚ ਇਹ ਆਈ ਵੀ ਜਦੋਂ ਗੁਰੂ ਛੇਵੇਂ ਪਾਤਸ਼ਾਹ ਕਿਸੇ ਟਾਈਮ ਇੱਥੇ ਆਏ ਹੋਣਗੇ ਨਾ, ਜਿਵੇਂ ਗੁਰੂ ਦੀਆਂ ਲਾਡਲੀਆਂ ਫੌਜਾਂ ਕੋਈ ਜਲ ਪਾਣੀ ਦੀ ਸੇਵਾ ਕਰਦਾ, ਕੋਈ ਲੰਗਰ ਦੀ ਸੇਵਾ ਕਰਦਾ, ਇਹ ਆ ਆਨੰਦ ਵਰਤਦਾ ਹੋਵੇਗਾ। ਸਾਡਾ ਇਤਿਹਾਸ ਉਹਨਾਂ ਰਿਸ਼ੀਆਂ ਮੁਨੀਆਂ ਪੀਰਾਂ ਪੈਗੰਬਰਾਂ ਯੋਧਿਆਂ ਦਾ ਹੈ, ਜਿਨ੍ਹਾਂ ਨੇ ਦੇਸ਼ ਲਈ, ਕੌਮ ਲਈ ਅਨੇਕਾਂ ਕੁਰਬਾਨੀਆਂ ਕੀਤੀਆਂ। ਛੇਵੇਂ ਪਾਤਸ਼ਾਹ ਮਹਾਰਾਜ ਬਾਬਾ ਬੁੱਢਾ ਜੀ ਜਦੋਂ ਮਾਤਾ ਗੰਗਾ ਜੀ ਵਰ ਲੈਣ ਗਏ ਤਾਂ ਸੰਗਤ ਜੀਓ, ਅੱਜ ਬਾਬਾ ਬੁੱਢਾ ਜੀ ਨੇ ਕੋਈ ਵਰ ਨਹੀਂ ਦਿੱਤਾ। ਦੂਜੇ ਦਿਨ ਫੇਰ ਮਾਤਾ ਜੀ, ਫਿਰ ਬਾਬਾ ਬੁੱਢਾ ਜੀ ਨੇ ਜਦੋਂ ਮਿੱਸਾ ਪ੍ਰਸਾਦਾ ਗੰਢਾ ਗੰਢਾ ਤੋੜਨ ਲੱਗੇ, ਮਾਤਾ ਤੇਰੇ ਘਰੇ ਕੈਸਾ ਲਾਲ ਹੋਵੇਗਾ, ਐਸਾ ਪੁੱਤ ਹੋਵੇਗਾ ਜਿਹੜਾ ਮੁਗਲਾਂ ਦੇ ਇਹ ਗੰਢੇ ਵਾਂਗੂ ਸਿਰ ਭੰਨੇਗਾ। ਉਸ ਵਕਤ ਬ੍ਰਹਮ ਗਿਆਨੀ ਸਦਾ ਨਿਰਲੇਪ, ਜੈਸੇ ਜਲ ਮੈਂ ਕਮਲ ਅਲੇਪ। ਅੱਜ ਬਾਬਾ ਬੁੱਢਾ ਜੀ ਨੇ ਗੁਰਬਾਣੀ ਵਿੱਚ ਮਹਾਰਾਜ ਫਰਮਾਉਂਦੇ ਨੇ, ਸਾਧੂ ਬੋਲੇ ਸਹਿ ਸੁਭਾਈ, ਸਾਧ ਕਾ ਬੋਲਿਆ ਜਿਵੇਂ ਬਾਬਾ ਬੁੱਢਾ ਜੀ ਮਾਤਾ ਗੰਗਾ ਜੀ ਕਹਿ ਰਹੇ ਆ, ਢਾਡੀ ਜੱਥਾ ਗਾ ਕੇ ਉਹ ਬਿਆਨ ਕਰ।
ਢਾਡੀ
ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕਰ।
ਕੋਇ ਨ ਜਾਣੈ ਤੁਮਰਾ ਅੰਤ। ਸਗਲ ਸਮਗਰੀ ਤੁਮਰੈ ਸਰਤਾਈ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ। ਕਹੁ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ। ਕਹੁ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ। ਬੋਲਣਾ ਜੀ ਵਾਹਿਗੁਰੂ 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 ਵਾਹਿਗੁਰੂ। ਦੋਇ ਜੋੜ ਗੁਰੂ ਅਮਰਦਾਸ, ਤੂੰ ਭਾਵੇ ਤਾਂ ਮਾਣੇ ਰਾਸ, ਕੀਤੇ ਕਾ ਪੜਵਾ ਸਹਾਰਾ। ਦੁਖਾਂ ਕਾ ਸੁਖ ਰਾਸ, ਤਾ ਕੋ ਬਿਗਨ ਨਾ ਕੋ ਲਾਗਾ ਜਾ ਕੀ। ਪ੍ਰਭ ਕੈ ਦਾਸ ਅਰਦਾਸ ਏਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲੀਤੇ ਆਏ, ਅੰਗਦ ਗੁਰ ਤੇ।
ਮਹਾਰਾਜ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਮਹਾਰਾਜ ਆਪ ਜੀ ਦੀ ਰਸਤਾ ਵਿੱਚ ਵਾਸਤਾ ਵਿੱਚ ਸਾਡੀ ਮਹਾਰਾਜ ਦੇਰ ਔਰ ਦੇਹ ਉੱਤੇ ਆਪ ਮਹਾਰਾਜ ਬੱਚੀ ਦੀ ਚੜ੍ਹਦੀ ਕਲਾ ਵਾਸਤੇ ਤੰਦਰੁਸਤੀ ਵਾਸਤੇ ਅਰਦਾਸ ਕਰਨੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਜਬ ਨਾਨਕ ਭਾਵ ਲਾਹੁ ਸਭ ਲੋ ਪ੍ਰਮ ਤੇ ਫਿਰਤੇ ਬਹੁਤ ਆਇਓ। ਘਨ ਘੋਰ ਸਮੁੰਦਰ ਮਾ ਕੁਦਰਤ ਕਬ ਭੂਮਿ ਹੈ ਨਗਰੀ ਪਤਕਾਇਓ, ਦਾਤ ਵਿਚਾਰ ਜਹ ਮਥੁਰਾ। ਜਗ ਤਾਰਨ ਕੋ ਅਵਤਾਰ ਬਨਾਇਓ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਦੂਰ ਗਰਭ ਨਾ ਆਇਓ। ਸੱਜਣ ਸੱਚਾ ਪਾਤਸ਼ਾਹ ਸਿਰ ਸਾਧ ਸਾਹ, ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ, ਘਰ ਛੇਵਾਂ ਅਸ਼ਟਪਦੀ।